ਜੋੜਾ ਗਠਾਵੇਂ ਲੋਕ, ਮੈਂ ਕੋਈ ਨਾ ਜੋੜਾ ਗਠੂੰ।
ਹੂੰ। ਠੀਕ ਹੈ।
ਲੋਕ ਗਠਾਵੇਂ, ਲੋਕ ਤੋੜੇ, ਲੋਕ ਗਠਾਵੇਂ, ਮੈਂ ਜੋੜਾ ਨਾ ਗਠੂੰ।
ਹਾਂ।
ਲੋਕੋਂ ਭਣੇ ਕਵਾ ਜੋੜਾ ਗਠੂੰ, ਮੈਂ ਲੋਕੋਂ ਦੀ ਤਕਦੀਰਾਂ ਗਠੂੰ।
ਤਕਦੀਰਾਂ ਗੱਠੂ। ਹਾਂ, ਇਹ ਸ਼ਬਦ ਵੀ ਚੱਲੇ ਜੇ ਕੋਈ ਲੋਕਾਂ ਭਾਣੇ ਜੋੜੇ ਗੰਢਦਾ, ਉਹ ਗੰਢਦਾ ਲੋਕਾਂ ਦੀਆਂ ਤਕਦੀਰਾਂ ਨੂੰ।
ਜੋ ਪਿੰਡੇ ਸੋਈ ਬਰਮੰਡੇ, ਖੋਜੇ ਸੋ ਪਾਏ।
ਵੀ ਜੁਣ ਚੀਜ਼ ਆਪਾਂ ਖੋਜੀਆਂ ਬਈ ਉਹ ਆਪਣਾ ਅਸਲ ਹੋ ਜੀਏ।
ਉਹ ਹਾਸਲ ਹੋਈ ਹੈ, ਦੂਜਾ ਨਹੀਂ ਆ ਕਹਿ ਹੋਰ।
ਠੀਕ, ਆਜ ਨਹੀਂ ਤੇ ਬਿੱਲਾ ਸਹੀ। ਠੀਕ ਹੈ।
ਮੈਂ ਬੇਗਮ ਬੇਗਮ ਛੂੰ, ਕੋਈ ਗਮ ਨਹੀਂ,
ਠੀਕ ਹੈ, ਬਈ ਕੋਈ ਕੰਮ ਕੋ ਨਹੀਂ ਮਿਲੇ। ਠੀਕ ਹੈ, ਗੱਲੇ ਵਾਲੇ ਵੀ ਗੱਲ ਦੇ।
ਮੈਂ ਲੋਕਾਂ ਨੂੰ ਗਮ ਹੈ
ਹਾਂ, ਕੀ ਹਾਲ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ? ਸੋ ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬੈਠੇ ਹਾਂ ਪਿੰਡ ਬਾਲਿਆਂ ਵਾਲੀ, ਡਿਸਟ੍ਰਿਕਟ ਬਠਿੰਡਾ। ਬਾਬਾ ਜੀ ਬਾਜੀਗਰ ਬਰਾਦਰੀ ਨਾਲ ਸੰਬੰਧ ਰੱਖਦੇ ਆ। ਤੋਂ ਆਪਾਂ ਅੱਜ ਸੁਣਾਂਗੇ ਭਗਤ ਸ੍ਰੀ ਗੁਰੂ ਰਵਿਦਾਸ ਜੀ ਬਾਰੇ। ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਆਪਣੀ ਬੋਲੀ ਦੇ ਵਿੱਚ ਹੀ ਜਿੰਨੇ ਵੀ ਦਰਸ਼ਕ ਦੇਖਦੇ ਆ ਹਨਾ, ਅੱਜ ਇਸ ਵੀਡੀਓ ਨਾਲ ਜੁੜੇ ਆ, ਸਾਰਿਆਂ ਨੂੰ ਮੈਂ ਕਹਿੰਦਾ ਬਾਜੀਗਰ ਬਰਾਦਰੀ ਦੀ ਬੋਲੀ ਨਾਲ ਹੀ ਬਾਬਾ ਜੀ ਉਹ ਚੀਜ਼ਾਂ ਦੱਸੋ ਤੁਸੀਂ ਜੀ। ਬਹੁਤ ਲੋਕ ਪਿਆਰ ਕਰਦੇ ਆ ਜੀ।
ਵੀ ਉਹ ਰਮੀਦਾਸੇ ਦੇ ਘਰ ਤੇ ਮਾਤਾ ਲੰਗਰ ਸੁੱਖਿਓ ਵੀ ਆਪਾਂ ਭੰਡਾਰੋ ਦੇਣੋ।
ਪੰਡਤੋਂ ਨੇ?
ਹਾਂ, ਪੰਡਤੋਂ ਵਾਲੇ ਜਵਾਬ ਦੇ ਦੇਣੋ ਵੀ ਹਮੇਂ ਤਾਰੇ ਘਰ ਤੇ ਨਹੀਂ ਖਾ ਸਕਦੇ ਹਾਂ।
ਠੀਕ ਹੈ ਜੀ।
ਤੇ ਫਿਰ ਉਹ ਘਰੇ ਆ ਗਏ, ਮਤਲਬ ਕਿਉਂ ਬਾਬਾ ਰਮੀਦਾਸੇ ਨੇ ਵੀ ਉਹ ਇਹਰਾ ਇਹਰਾ ਕਮੇ ਤੇ
ਵੀ ਮਾਲੇ ਵਾਲੋ ਕਾਰਨ ਕਾਈ ਤਾਂ ਵੀ ਉਹਨਾਂ ਘਰੇ ਨਹੀਂ ਭੋਜਨ ਛਕਣੋ।
ਉਹ ਵੀ ਹਮੇਂ ਪੰਡਤ ਜਾਂ
ਬਈ ਮਵੀ ਪੰਡਤ ਤੇ ਉਹ ਚਮਿਆਰ,
ਵੀ ਉਹ ਚਮਿਆਰ ਚ ਵੀ ਜੁੱਤੀ ਜੋੜਾ ਗੱਠਾ ਹੈ।
ਬਈ ਹੋਰ ਜਾਤ ਨਹੀਂ ਵਜੈ ਕਹਿ ਭਾਵ
ਆਹ ਜਾ ਆਹ ਜਾਤ ਨਹੀਂ, ਪਸ਼ੂ ਪਸਾਰਾ ਮਰੇ ਉਹ ਵੀ ਚੁੱਕਤੇ ਤੇ ਖਾਲੀ ਵੀ ਤਾਰਤੇ ਤੇ ਇਹਦੇ ਕਰਕੇ ਫਿਰ ਉਹ ਅਫਸੋਸ ਕਰਤੇ ਤੇ ਵੀ ਹਮੇਰੇ ਘਰ ਨਹੀਂ ਖਾਣਾ।
ਆਵਾ। ਹੂੰ। ਠੀਕ ਹੈ ਜੀ। ਠੀਕ।
ਫਿਰ ਉਹ ਕਿਉਂ ਵੀ ਤੂੰ ਆਪਾਂ ਸਭ ਕਾ ਸੂਚਮ ਕਰੀਆਂ, ਤੂੰ ਉਹਨਾਂ ਨੂੰ ਛਕਾਈ ਜੀ ਭੋਜਨ ਪਾਣੀ ਤੇ ਮੈਂ ਨਹੀਂ ਆਇਆ ਰੋ, ਚੱਲ ਤੂੰ ਆਪਣੋ ਆਹ ਤੂੰ ਉਹਨਾਂ ਨੂੰ ਛਕਾ ਦੀ, ਉਹ ਸਰਾਫ ਨਾ ਦੇ ਜਾਵੇਂ ਕੋਈ।
ਠੀਕ ਹੈ। ਠੀਕ ਹੈ।
ਚੱਲ ਉਹ ਨੀਚੇ ਦਰੀ ਪਟੀ ਵਿਛਾ ਦੇਣੀ, ਮਹਿਫਲ ਰਚਾ ਦੇਣੀ, ਹਾਂ ਸਾਫ ਸੁਥਰੋ ਕਰ ਦੇਣਾ, ਪੰਗਤ ਲਗਾ ਦੇਣੀ, ਆਹ ਧਰਾਏ ਭਾਂਡੇ ਧਰੇ ਸਾਰਾ ਕੁਝ ਕਰਕੇ ਤੇ ਆਪਣੇ ਭੋਜਨ ਉਹ ਉਹਨਾਂ ਨੂੰ ਪਰੋਸ ਦੇਣਾ ਥਾਲੀਆਂ।
ਠੀਕ, ਸਾਫ ਸੁਥਰੋ ਕੰਮ ਕਰ ਦਨੋ। ਠੀਕ ਹੈ। ਠੀਕ ਹੈ ਜੀ। ਥਾਲੀਆਂ ਪਰੋਸ ਦਨੋ। ਠੀਕ ਹੈ ਜੀ।
ਫਿਰ ਉਹ ਕਿਦੋਂ ਆਰਡਰ ਵੀ ਬਰਮਾ ਗ੍ਰਹਿ ਆਪ ਭੋਜਨ ਗ੍ਰਹਿ ਕਰੋ।
ਭੋਜਨ ਛਕੋ। ਠੀਕ ਹੈ ਜੀ।
ਚਲ ਉਹ ਜਿਹੜੇ ਖਾਏ ਲਾਗ ਪੜੇ ਤੇ ਉਹ ਆਪਣੇ ਇੱਕੋ ਕੋ ਸਾਰੇ ਜਿੰਨਾ ਮਹਿਫਲ ਤੇ ਸਾਰਿਆਂ ਕੋਲੇ ਇੱਕੋ ਕੋ ਬੈਠ। ਹੁਣ ਉਹ ਜਿਹੜੇ ਗੁਰੂ ਰਵਿਦਾਸ ਸਾਰਿਆਂ ਕੋਲੇ ਬੈਠ ਗਏ।
ਕੌਣ ਬੈਠ ਕੇ ਇੱਕ ਕੋ? ਠੀਕ ਹੈ, ਸਾਰਿਆਂ ਵੱਲੇ। ਹਾਂ, ਰੱਬੀ ਰੂਹ ਥੀ।
ਕਾ ਆਪ ਹੋ ਤੇ ਆਪ ਅੰਤਰਜਾਮੀ ਤੋਂ ਉਹ ਖਾਤੇ ਖਾਤੇ ਬੰਦ ਹੋ ਗਏ।
ਹਾਂ। ਅੱਛਾ।
ਜਿਹਦੇ ਫੇਰ ਆਪਨੇ ਐਨ ਸਫਾ ਧਾਨ ਹੋ ਕੇ ਤੇ ਖਾਏ ਲਾਗ ਗਏ ਤੇ ਆਪਣੇ ਫੇਰ ਕੋਕੋ ਸਾਰਿਆਂ ਕੋਲੇ ਫੇਰ ਬੈਠ ਗਏ ਆ।
ਠੀਕ ਹੈ।
ਫੇਰ ਕੱਲ ਦਿਨ ਫੇਰ ਆ ਕੇ ਬੈਠ ਗਏ। ਉਹ ਮਾਤਾ ਕੋ ਉਹ ਉਹ ਬੈਠੋ ਹੋ ਅੰਦਰ, ਉਹ ਪੜੇ ਦੀ ਸੇ ਧਾਰੇ ਕਿਨੇ ਕਿਵੇਂ ਆ ਗਏ?
ਹਾਂ।
ਉਹ ਕਹਾ ਆਵਾਜ਼ ਹੈ, ਕਹਾ ਇੰਨਾ ਕਿੰਨਾ ਵੀ ਸੀ ਉਹ ਇੱਕੋ ਹੀ ਬੰਦਾ ਜੇ।
ਹਾਂ। ਹਾਂ।
ਫੇਰ ਜਿਹਦੇ ਕਹੋ ਫੇਰ ਫੇਰ ਅਗਲੇ ਉਹ ਕੁੰਡੋ ਹੀ ਲਗਾ ਦੇਣੋ।
ਅੱਛਾ।
ਕੁੰਡੋ ਲਗਾ ਦੇਣੋ ਜਿਹਦੇ ਤੇ ਜਾ ਕੇ ਫੇਰ ਬੈਠ ਗਈ। ਕਮਲਾ ਅੱਬੇ ਕੁੰਡੋ ਲਗਾ ਦੇਣੋ ਫੇਰ।
ਹਾਂ, ਅੱਬੇ ਨਹੀਂ ਆ ਤੋ।
ਅੱਬੇ ਨਹੀਂ ਆ ਤੋ।
ਠੀਕ।
ਜਿਹਦੇ ਉਹ ਫੇਰ ਜਾ ਕੇ ਬੈਠ ਗਈ ਤੇ ਅੱਬੇ ਨਿਗਾਹ ਉਹਨੂੰ ਸਾਧੂ ਉਹਨੂੰ ਪੰਡਤੋਂ ਵਾਲੇ ਤੇ ਜਿਹਦੇ ਉਹ ਵੀ ਦੇਖਿਓ ਤੇ ਕੋ ਕੋ ਸਾਰਿਆਂ ਕੋਲੇ ਬੈਠੇ ਤੋਂ ਥਾਲੀ ਪਰ ਬੈਠੋ ਹੋਏ।
ਠੀਕ ਹੈ, ਜਨੋਂ ਵਾਸਤੇ ਅੱਡ ਕਾਢ ਕੇ ਤਰੀ।
ਜਣਾ ਅੱਡ ਧਰਾਈ ਕਿਉਂ ਕੁੱਤਾ ਵੀ ਬੈਠੋ ਤੇ ਸਾਰਿਆਂ ਕੋਲੇ ਕੋ ਕੋ ਬੈਠੋ ਹੋਏ।
ਠੀਕ ਹੈ। ਠੀਕ ਹੈ।
ਤੇ ਕੋ ਅੰਦਰ ਬੈਠੋ ਹੋਏ। ਫੇਰ ਉਹ ਕੋ ਬੋਲ ਇਹਨਾਂ ਨੂੰ ਪੁੱਛ ਇਹ ਦੇਖੋ ਲੋਕਾਂ ਵਾਲੇ ਖਾਏ ਆਲ ਸੀ। ਉਹ ਕਹਾ ਐ ਕੋਈ ਨਾ ਜੋੜਾ ਗੱਠੋਂ।
ਠੀਕ ਹੈ।
ਲੋਗ ਗਠਾਵੇਂ, ਲੋਗ ਤੋੜੇ, ਲੋਗ ਗਠਾਵੇਂ।
ਹਾਂ।
ਮੈਂ ਜੋੜਾ ਨਾ ਗੱਠੂੰ।
ਹੂੰ।
ਲੋਕ ਲੋਕੋਂ ਪਣੇ ਕਵਾ ਜੋੜਾ ਗੱਠੂੰ, ਮੈਂ ਲੋਕੋਂ ਦੀ ਤਕਦੀਰਾਂ ਗੱਠੂੰ।
ਤਕਦੀਰਾਂ ਗੱਠੂ, ਹਾਂ।
ਹੈਂ।
ਇਹ ਸ਼ਬਦ ਵੀ ਚੱਲੇ ਜੇ ਕੋਈ ਲੋਕਾਂ ਭਾਣੇ ਜੋੜੇ ਗੰਢਦਾ, ਉਹ ਗੰਢਦਾ ਲੋਕਾਂ ਦੀਆਂ ਤਕਦੀਰਾਂ ਨੂੰ। ਹੂੰ।
ਠੀਕ ਹੈ ਬਈ ਉਹ ਤੇ ਮਾਰੋ ਜੇ ਧੰਦੋ ਚਮੜਾ, ਜੇ ਧਾਰੇ ਪਰ ਚਮੜਾ ਕੋਣੀ ਤਾਂ ਤਾਓ।
ਸਹੀ ਗੱਲ ਹੈ।
ਜੇ ਧਾਰੇ ਪਰ ਚਮੜਾ ਕੋਣੀ ਤਾਂ ਤਾਓ।
ਹਾਂ। ਹੂੰ।
ਜੁੱਤੇ ਬਣਾਵਾ ਹਮੇਂ, ਹਮੇਂ ਚਲਾਵਾ ਆਪਣੋ ਧੰਦੋ।
ਹੂੰ। ਹਾਂ।
ਤਮੇ ਫਿਰ ਪੈਰੋਂ ਵੀ ਕਾ ਘਾਲੋ।
ਹਾਂ, ਸਹੀ ਗੱਲ ਹੈ।
ਆਪਣ ਬਣਾ ਕੇ ਘਾਲੋ ਕਸੇ।
ਆਪਣਾ, ਸਹੀ ਗੱਲ ਹੈ।
ਕਾਗਤੇਰ ਬਣਾ ਲਿਓ।
ਹੂੰ।
ਕਪੜਾ ਬਣਾ ਲਿਓ। ਉਹ ਸੂਤ ਕਾਤਾਂ ਹਮੇਂ ਬਣਾਵਾ ਹਮੇਂ।
ਹੂੰ। ਅੱਛਾ।
ਜੰਜੂ ਪਹਿਨੋ ਤਮੇ।
ਹਾਂ।
इन्होंने हमारा हाथ लग गई।
ਬਈ ਕਹਿਰ ਭਾਵ ਜੇ ਮੰਨੇ ਨਹੀਂ ਤਾਂ ਪਸੰਦ ਕਰ ਤਾਂ ਮਾਰੀ ਬਣਾਈ ਚੀਜ਼ਾਂ ਨੂੰ ਪਸੰਦ ਕਾ ਕਰੋ ਜੇ।
का करो।
ਆਹ ਉਹ ਵੀ ਤਾਂ ਧਾਰੇ ਤਣੇ ਕੇ ਲੱਗ ਗਏ।
खद्दर बना हमें।
ਹੂੰ।
कपड़ा पहनो तमें।
ਤਮੀ।
फिर धार कस मोट मटियाई।
ਹਾਂ।
फिर जा रहा गंगा पर।
ਅੱਛਾ।
पंडित।
ਹੂੰ।
लगे रविदास री चुंबी पहले।
ਅੱਛਾ।
ਉਹ ਤੇ ਚੁੰਬੀ ਕਾਲੀ ਦੀ।
ਹੂੰ।
ਚੁੰਬੀ ਕਾਲੀ ਦੀ ਤੇ ਹੈਂ?
ਗੰਗਾ ਨੇੜੇ? ਗੰਗਾ ਨੇੜੇ ਝੁੰਬੀ ਕਾਲੀ ਦੀ?
ਨਾ ਨਾ, ਆਪਣੇ ਗਾਮ।
ਹਾਂ, ਠੀਕ ਹੈ।
ਆਵਾ।
ਠੀਕ ਹੈ, ਠੀਕ।
ਬੇਗਮ ਬੇਗਮਪੁਰਾ ਰੋ ਹੈ।
ਠੀਕ ਹੈ, ਬਾਬਾ ਰਵਿਦਾਸ ਬੇਗਮਪੁਰਾ।
ਬੇਗਮਪੁਰਾ ਰੋ ਹੈ।
ਜੱਦੀ ਗਾਮ ਜਨੌਰ।
ਜੱਦੀ।
ਠੀਕ ਹੈ।
ਹਾਂਜੀ।
ਠੀਕ ਹੈ, ਠੀਕ।
ਜਾਮਾ ਬਾਬਾ ਰੋ।
ਬੇਗਮਪੁਰਾ ਜੀ।
ਬੇਗਮਪੁਰਾ ਹੈ।
ਠੀਕ ਹੈ ਜੀ।
ਹਾਂਜੀ, ਬੇਗਮਪੁਰਾ ਰੋ ਵਸਨੀਕ ਹੈ।
ਵਸਨੀਕ ਜੇ, ਠੀਕ ਹੈ।
ਉਹ ਕਹੋ ਮੈਂ ਬੇਗਮਪੁਰੇ ਰਹੂੰ।
ਹੂੰ।
ਮੈਂ ਬੇਗਮ।
ਬੇਗਮ।
ਬੇਗਮ ਛੂੰ।
ਠੀਕ ਹੈ, ਵੀ ਕੋਈ ਗਮ ਕੋ ਨਹੀਂ ਮੇਰੇ।
ਕੋਈ ਗਮ ਨਹੀਂ।
ਠੀਕ ਹੈ।
ਗੱਲੇ ਵਾਲੇ ਵੀ ਗੱਲ ਦੇ।
ਵੀ ਲੋਕਾਂ ਨੂੰ ਗਮ ਹੈ।
ਹਾਂ, ਮੰਨੇ ਕੋਈ ਗਮ ਨਹੀਂ,
ਮੈਂ ਮਾਰੋ ਗਾਮ ਬੇਗਮਪੁਰ ਬੇ ਬੇਗਮ ਹੈ ਮਾਰੋ ਗਾਮ, ਮਾਰੋ ਸ਼ਹਿਰ ਬੇਗਮ ਹੈ, ਕੋਈ ਗਮ ਨਹੀਂ, ਕੋਈ ਕਹੀਂ ਸ਼ੇਰੇ ਰੋ ਬਘੇਲਾ ਰੋ ਚਿਤਰਾ ਰੋ ਕੋਈ ਕੋਈ ਗਮ ਨਹੀਂ।
ਕੋਈ ਗਮ ਕੋ ਨਹੀਂ ਮੰਨੇ। ਠੀਕ, ਕੋਈ ਡਰ ਕੋ ਨਹੀਂ। ਠੀਕ ਹੈ, ਬੇਗਮ।
ਹਾਂ, ਬੇ ਬੇਗਮਪੁਰਾ ਬੇਗਮ ਵੀ ਬੇਗਮ ਹੈ ਮਨੇ ਇੱਕ ਹੋਰ ਤੇ ਬਣੇ
ਠੀਕ ਹੈ, ਵੀ ਕਿਹਰੋ ਭੈ ਕੋ ਨਹੀਂ।
ਅੰਤਰਜਾਮੀ ਤੋਂ ਨਾ ਜਿਹਦੇ ਨੰਗੇ ਉਠਾਂ ਲੈ
ਹਾਂ। ਹੂੰ, ਉਹਦੀ ਕੁਟੀਆ ਵਾਲੇ।
ਕੁਟੀ ਪਹਿਲੇ वो बोले महाराज वो कत्ता जा रहे हो देवता हो।
ਹੂੰ। ਬਾਬਾ ਰਵਿਦਾਸ ਪੁੱਛਿਆ।
हाँ बाबा रविदास पूछनो जो
ਠੀਕ ਹੈ।
पतो तो न तो हो भी उत्ता गंगा जा रहे थे ते एक बार मैं गंगा जा रहा था
ਹਾਂ। ਠੀਕ ਹੈ।
वो फिर मारो ले जाजो को दमड़ी बोला को अहीं कर जो ये तो गंगा अहीं हाथ काट के लेवा दे दीजो तो नहीं तो वापस ले आओ जी।
ਠੀਕ ਹੈ।
वो ये भी कह देना
ਹੂੰ। ਵੀ ਜੋ ਆਪ ਸਵੀਕਾਰ ਕਿੱਦੋ।
ਆਵਾ ਜੇ ਮਾਰ ਦਮ ਦਮੜੀ ਦਈਓ ਤਮੇ ਜੇ ਗੰਗਾ ਆਪ ਅਹੀਂ ਹਾਥ ਕਾਢ ਕੇ ਲੇਵਾ ਦੇ ਦੇ ਜੋ, ਨਹੀਂ ਤਾਂ ਮੰਨੇ ਲਿਆ ਦੇ ਜੋ ਮੋੜ ਕੇ।
ਹੂੰ। ਹੂੰ। ਨਹੀਂ ਤਾਂ ਪਾਛੇ ਲਿਆ ਜਾ। ਠੀਕ ਹੈ।
ਜੇ ਤੇ ਗਏ ਪਹਿਲਾਂ ਬੇ ਆਪਣੇ ਤਾਰਨੀ ਸੀ ਬੇ ਆਪਣੀ ਤੇ ਤਾਰਾਂ।
ਹੂੰ। ਹਾਂ।
ਹਾਂ ਵਾ ਬਈ ਕਾਈ ਪਤਾ ਹੋਰ ਪਹਿਲਾਂ ਦੇ ਦੇਣੇ ਮਾਰੇ ਸਫਲ ਨਾ ਹੀ ਹੋਵੇਂ।
ਹਾਂ।
ਜਿਹਦੇ ਉਹ ਆਪਣੀ ਤਾਰ ਕੇ ਤੇ ਆਪਣੇ ਦੁਬਾਰੇ ਜਿਹਦੇ ਫਿਰ ਉਹ ਦੇ ਲੱਗੇ ਤੇ ਐਂ ਕਰ ਰਹਾ ਹੱਥ ਜਿਹਦੇ ਫਿਰ ਉਹ ਗੰਗਾ
ਹੱਥ ਕੱਢੇ ਫਿਰ ਗੰਗਾ ਨੇ।
ਹੋਰ ਵਾਹ ਤਾਰੇ ਤੇ ਹੋਰ ਉਹ ਕੋਈ ਨਵਾਂ ਨੋਈ ਖਰਿਆ ਮੈਂ ਥੋੜਾ ਕੱਲੀ ਦੀ ਉੱਤੇ ਫਿਰ ਜਿਹਦੇ ਮੁੜਤੇ ਆਏ ਉਹਦੇ ਫਿਰ ਉਹ ਨੌ ਨੌ ਟਕਾ ਆ ਰਹੇ ਸੀ।
ਠੀਕ ਹੈ।
ਉਹ ਲੁਕੋ ਬੈਠੇ ਤੇ ਲੁਕੋ ਬੈਠੇ ਵੀ ਕਾਈ ਡਰੋ ਨੇ ਆਹਾ ਵਾ ਲੁਕੋ ਬੈਠੇ ਕੋ ਬੈਠੇ ਉੱਤੇ ਫਿਰ ਤਿੰਨ ਤਿੰਨ ਟਕਾ ਆ ਰਹੇ ਜਿਹਦੇ ਮੁੜਤੇ ਆਏ।
ਠੀਕ ਹੈ। ਜਨੋ ਪੜਕਾਇਆ ਤੋ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂ ਉਹ ਕਹ ਰਹੇ ਆਓ
ਹੂੰ। ਹੂੰ।
ਜਿੱਤੇ ਉਹ ਕਹੋ ਉਹ ਤਰੇ ਤੋਂ ਉਹ ਮੈਂ ਕਹੋ ਪੱਥਰ ਜਿਹੜੇ ਫਿਰ ਉਹ ਲੰਬੀ ਲੰਬੀ ਰੇਪ ਤੋਂ ਤੋਂ ਜਿਹਦੇ ਉਹ ਚੁੱਕਿਓ ਤੇ ਉਹ ਕਹੋ ਦੋਨੇ ਟਕਾ ਨੀਚੇ ਰੁੜੇ ਹਮੇ ਨਦੀ ਰੁੜੀ ਜਾਵੇ ਕੋਈ ਦੇਖੋ ਕਾਹੀਂ ਸੇ।
ਠੀਕ ਹੈ। ਆਹ। ਹੂੰ। ਠੀਕ ਹੈ।
ਫਿਰ ਮੀਰਾਂ ਬਾਈ ਇਹ ਕਨੇ ਜਿਹਦੇ ਫਿਰ ਉਹ ਪੜ੍ਹਤੀ ਪੜ੍ਹਤੀ ਤੇ ਉਹ ਆਪਣੇ ਆਇਓ ਇਤਿਹਾਸ ਅੱਗੇ ਤੇ ਫਿਰ ਉਹ ਦੂਜੇ ਪੜ੍ਹਾਈ ਮੇਲ ਦੇਣੀ ਤੇ ਫਿਰ ਉਹ ਪੜ੍ਹਾਈ ਫਿਰ ਹੋ ਗਈ।
ਠੀਕ ਹੈ। ਵੀ ਮੀਰਾਂ ਬਾਈ ਬਚਪਨ ਬਚਪਨੇ ਥਾਈ ਜਦੇ ਗੁਰੂ ਭਗਤ ਰਵਿਦਾਸੇ ਬਾਰੇ ਵੀ ਉਹਨੇ ਗਿਆਨ ਹੋ ਗਿਆ ਉਦੋਂ, ਤੇ ਉਹ ਵੀ ਆਪ ਦੀ ਦੁਨੀਆ ਵੱਲ ਨਿਕਲ ਕੇ ਇਹ ਦੁਨੀਆ ਵੜ ਗਈ।
ਅੱਛਾ ਗਿਆਨ ਹੋ ਗਿਆ। ਹਾਂ ਹਾਂ ਬਈ ਇਹ ਜੰਜਾਲ ਚ
ਠੀਕ ਹੈ। ਠੀਕ ਹੈ, ਦੁਨੀਆਦਾਰੀ।
ਹੋਰ ਵੀ ਤੇ ਜਾਲ ਹੈ ਕੋ
ਹਾਂ, ਵੀ ਜਿੰਨਾ ਚਿਰ ਮਰਜ਼ੀ ਫਸੇ ਰਹੋ।
ਜਿੰਨਾ ਚਿਰ ਮਰਜ਼ੀ ਫਸੇ ਰਹੋ।
ਠੀਕ ਹੈ।
ਤੇ ਉਹ ਮਾਂ ਵੀ ਕਿਉਂ ਉਹ ਕੋ ਮਾਂ ਉਹ ਜਾਣੇ ਲੋਕ ਕਹੀ ਜਾਵਾਂ ਕਹੀ ਜਾਵਾਂ
ਜੱਤੇ ਮਾਰ ਲੱਗ ਗਈ ਮੰਨੇ ਪਤੋਏ।
ਜੁਨ ਲੋਕ ਕੰਜੇ ਨਾ ਤੁਨੇ ਤੇ ਕੋ ਆਪਣੇ ਆਪ ਕੋਈ ਰੇ ਤੇਰੇ ਟਹਿ ਟਹਿ ਪੈਰੋਂ ਨਾ ਡਿਗੇ ਤੇ ਫਿਰ ਮਨ ਮੀਰਾ ਨਾ ਕਹੀਂ।
ਹੂੰ। ਠੀਕ ਹੈ। ਤੇ ਜਿਹੜਾ ਮੀਰਾ ਬਾਈ ਜ਼ਹਿਰ ਪਿਆਲਾ ਪੀਧੋ ਤੋ, ਉਹਰੋ ਕਾਈ ਕਹਾਣੀ ਹੈ?
ਜ਼ਹਿਰ ਘਾਲਿਓ ਤੋ।
ਕੀ ਕਰ ਲਿਓ ਤੋ?
ਜ਼ਹਿਰ ਘਾਲਿਓ ਰੇ ਪਰਿਵਾਰ।
ਠੀਕ ਹੈ, ਆਪ ਦੇ ਪਰਿਵਾਰ ਹੀ।
ਹਾਂ।
ਠੀਕ ਹੈ।
ਬਈ ਉਹ ਚਮਿਆਰ ਤੇ ਹਮੇ ਅਹਿਲਕਾਰ।
ਠੀਕ ਹੈ।
ਤੇ ਲੋਕ ਮਨਾ ਕਹੇ ਵੀ ਅਹਿਲਕਾਰ ਬੇਟੀ ਚਮਿਆਰੇ ਚਮਿਆਰੇ ਝੁੰਬੜੀ ਮੇਂ ਜਾ ਕੇ ਬੈਠਾ ਹੈ।
ਚਮਿਆਰੇ ਵੀ ਜਾਓ। ਠੀਕ।
ਹਾਂ।
ਹੂੰ।
ਹਾਂ, ਉੱਤਾ ਫਿਰ ਉਹ ਜ਼ਹਿਰ ਪਿਆਲਾ ਕਰ ਲਿਓ।
ਠੀਕ ਹੈ, ਵੀ ਉਹਨੇ ਖਤਮ ਕਰੇ ਵਾਸਤੇ।
ਖਤਮ ਕਰੇ ਵਾਸਤੇ।
ਮੀਰਾ ਬਾਈ ਨੇ।
ਹਾਂ, ਜ਼ਹਿਰ ਪਿਆਲਾ ਰਾਣਾ ਭੇਜੋ।
ਠੀਕ ਹੈ, ਰਾਣਾ ਕੌਣ ਤੋਂ?
ਰਾਣਾ ਕੋ ਬਾਪ ਭਾਈ ਹੋਈ ਹੈ।
ਠੀਕ ਹੈ, ਮੀਰਾ ਬਾਈ ਨੂੰ।
ਹਾਂ।
ਠੀਕ ਹੈ।
ਤੇ ਜ਼ਹਿਰ ਪਿਆਲਾ ਰਾਣਾ ਭੇਜੋ।
ਠੀਕ ਹੈ।
ਭੇਜੋ ਮੀਰਾ ਜੀ ਦੇ ਹੱਥ। ਜ਼ਹਿਰ ਪਿਆਲਾ ਮੀਰਾ ਪੀਧੋ, ਬਣ ਗਇਓ ਨੌ ਲਖਾ।
ਠੀਕ ਹੈ।
ਇਹ ਗੁਰੂ ਹਮਾਰੀ ਬੇਨਤੀ ਹੈ, ਜਾਊਂ ਸੰਤੋਂ ਕੇ ਸਾਥ। ਗਿਆਨ ਹੋ ਗਿਆ।
ਹੂੰ।
ਮੁਖ ਸੇ ਵਜਾਵਾ ਮੀਰਾ ਬਾਂਸਰੀ।
ਮੁਖ ਸੇ ਵਜਾਵੇ ਬਾਂਸੁਰੀ।
ਮੀਰਾ ਬਾਂਸਰੀ। ਹਾਥੋਂ ਸੇ ਵਜਾਵਾ ਤਾੜੀ, ਪੈਰੋਂ ਵਜਾਵਾ ਘੁੰਗਰੂ। ਮੀਰਾ ਭਲੇ ਸਾਧੋਂ ਰੇ। ਆਓ ਸਹੇਲਿਓ ਚਾਲਾਂ ਏ ਆਪਾਂ ਪਾਣੀ ਨੇ।
ਠੀਕ।
ਆਪਾਂ ਬਾਗੇ ਮੇਂ ਚਾਲਾਂ ਹੈ, ਬਾਗੇ ਮੇਂ ਅੰਮ੍ਰਿਤ ਬਰਸ ਰਿਓ। ਠਮਕ ਠਮਕ ਮੀਰਾ ਪੱਬ ਧਰਿਓ। ਜਾਊਂ ਸੰਤੋਂ ਕੇ ਸਾਥ, ਇਹ ਮੀਰਾ ਭਲੀ ਸਾਧੋਂ ਰੀ। ਜੇ ਸੱਚ ਧੀ ਤੇ ਉਹਨੇ ਜਰੇ ਤੇ ਨੌ ਲੱਖ ਹਾਰ ਬਣਾ ਦੇਣੋ।
ਹੂੰ।
ਜੇ ਉਹ ਮਨੇ ਡਿਲੀਟ ਹੋਤੀ ਤੇ ਉਹ ਹਾਰ ਨਹੀਂ ਸੋ ਬਣਤੋ।
ਹਾਂ ਵਾ। ਠੀਕ ਹੈ। ਹੂੰ।
ਉਹਦੇ ਮੋਤਰ ਹਾਰ ਤੋਂ।
ਫੇਰ।
ਜਿਹਦੇ ਉਹ ਕਿਤਾਬ ਹੀ ਮੇਲ ਦੇਣੀ।
ਹਾਂ ਵਾ, ਇਹ ਤਾਂ ਦੁਨੀਆਦਾਰੀ ਮਈਆਂ ਫਸਾਈ ਹੈ।
ਦੁਨੀਆਦਾਰੀ ਫਸਾਇਆ ਵਾਲ ਹੈ।
ਹਾਂ।
ਉਹਦੇ ਕੋਲ ਵੇਦ ਕਿਤਾਬ ਨੂੰ ਖਬਰ ਨਹੀਂ ਜਿੱਥੇ ਉਪੜੀ ਮਜਲ ਫਕੀਰ ਦੀ। ਵੇਦ ਤੇ ਲਿਖੀ ਜਾ, ਬੰਦਾ ਹੀ ਲਿਖੀ ਜਾ।
ਹੂੰ।
ਇਹਦੇ ਲਿਖੀ ਜਾ ਵੇਦ ਹਮਾਰਾ ਭੇਤ ਹਮ ਵੇਦ ਮੈਂ ਮੈਂ।
ਠੀਕ ਹੈ।
ਇਹ ਪਾਠੀ ਕਾਈ ਪੜ੍ਹੇ ਜੋ।
ਹੂੰ।
ਵੇਦ ਹਮਾਰਾ ਭੇਤ ਹਮ ਵੇਦ ਮੈਂ।
ਵੀ ਜਦੋਂ ਵੇਦ ਹੈ।
ਇਹ ਮੈਂ ਪ੍ਰਗਟ ਹੋਈ ਹੈ ਜਦੋਂ ਇਹ ਅਰਦਾਸ ਕਰਨਗੇ।
ਠੀਕ ਹੈ।
ਗੁਰੂ ਅਰਜਨ ਦੇਵ ਨੇ ਸਾਜਿਆ ਵਾ ਤੇ ਦਸਵੇਂ ਪਾਤਸ਼ਾਹ ਨੇ ਚਲਾਇਆ ਜੀ।
ਚਲਾਇਓ ਜੀ। ਠੀਕ।
ਵੇਦ ਤੇ ਇਹਦੇ ਕੋਲ ਭੇਤ ਛਾ। ਇਹਦੇ ਸੁਣਾਏ ਵਾਸਤੇ ਜੇ ਲੋਕ ਕੋਈ ਜਣੋ ਕੋ ਅਸੀਂ ਅੰਨੇ ਬੁੱਧੂ ਤੇ ਬੁੱਧੂ।
ਠੀਕ ਹੈ।
ਉਹ ਜੇ ਹੋਰਾ ਨਾ ਕਿਤੇ ਲੜ ਲਾਗੇ ਸੁਣ ਕੇ ਹੀ ਲਾਗ
ਸੁਣ ਕੇ ਲੱਗ ਜੀ, ਠੀਕ ਹੈ।
ਇਹ ਇਹਦੇ ਵਾਸਤੇ ਸੀ
ਵੀ ਕਹਿਣ ਭਾਵ ਵੀ ਜਰੀਆ ਬਣਾਇਆ ਜਿੱਕੋ ਵੀ ਪਰਮਾਤਮਾ ਅਗਲੇ ਜੁੜੇ ਰਹੋ।
ਜੁੜੇ ਰਹੋ।
ਠੀਕ ਹੈ।
ਕਿਹੜੇ ਗੱਲੇ ਜੁੜ
ਵੀ ਜੁੜੇ ਉਹਦਾ ਭੂਲੇ ਭਟਕੇ ਮਰ ਰੰਗੇ ਵੀ ਇਹਨੇ ਪੜ੍ਹ ਕੇ ਵੀ ਉਹਦੇ ਗੱਲੇ ਲੱਗ ਜੀ।
ਆ ਬਸ ਜੇ ਹੋਰਾ ਨਹੀਂ ਪੜ੍ਹ ਸਕਦੇ ਕਾਨੋਂ ਮੇਂ ਤਾਂ ਪੜ੍ਹਾ।
ਕਾਨੋਂ ਵੀ ਤਾਂ ਪੜ੍ਹ ਗਈ।
ਵੀ ਜਿਹਨੂੰ ਉਪਰੇ ਆਵਾਜ਼ ਪੜਾ ਜਾਏ, ਤੜਕੇ ਪਾਠੀ ਬੋਲਿਆ ਜਾਏ, ਪੰਡਤ ਬੋਲਿਆ ਜਾਏ, ਮੌਲਵੀ ਬੋਲਿਆ ਜਾਏ, ਵੀ ਹੋਰ ਆਵਾਜ਼ ਸੁਣੋ।
ਹਾਂ। ਹੂੰ। ਹਾਂ।
ਉਹ ਪੜ੍ਹ ਰਹੇ ਹੋ ਜੇ ਹੋਰ ਆਵਾਜ਼ ਸੁਣੋ।
ਹਾਂ। ਸੁਣੋ।
ਕਾਨ ਸੁਣੇ ਵਾਸਤੇ।
ਸੁਣੇ ਵਾਸਤੇ।
ਜੇ ਮੈਂ ਚੜ੍ਹ ਕੇ ਪਰਬਤ ਕਲਾਸ ਦੇਖਾਂ, ਗੁਰੂ ਦੀ ਟੋਪੀ ਨਜ਼ਰ ਆਈ।
ਹੂੰ। ਅੱਛਾ।
ਕੰਨ ਗੁਰੂ ਦੇ ਸਰਬੋਸ, ਅੱਖਾਂ ਨੂਰ ਚਮਕੇ, ਨੱਕਾਂ ਗੁਰੂ ਦੀਆਂ ਪਿੰਗਲ ਛਾਪੇ, ਮੂੰਹ ਮੇ ਗੰਗਾ ਵਸੇ।
ਅੱਛਾ।
ਗੰਗਾ ਦੇ ਆਪਣੇ ਮੂੰਹ ਵਿੱਚ ਹੈ।
ਵੀ ਜੇ ਕਿਤੇ ਚੰਗੋ ਬੋਲ ਲਈਏ ਆਪਾਂ।
ਆਪਣੇ ਮੂੰਹ ਵਿੱਚ ਗੰਗਾ ਹੈ।
ਠੀਕ ਹੈ।
ਉਹ ਕਹੋ ਜਾ ਜੋਤ ਸੇ ਜੋਤ ਮਿਲਾਤੇ ਚਲੋ, ਪ੍ਰੇਮ ਸੀ ਗੰਗਾ ਗਾਤੇ ਚਲੋ।
ਹੂੰ। ਹੂੰ। ਗਾਤੇ ਚਲੋ।
ਪਰ ਉਹ ਖੜੋਂ ਪੜ ਗਿਆ।
ਹਾਂ, ਮਨ ਮਨੇ ਟਕਾਇਰ ਗੱਲ ਜੀ।
ਫਿਰ ਉਹ ਸ਼ਾਮ ਨੂੰ ਸੂਲ ਨਹੀਂ ਕਿ ਉਹ ਜਿਹਨੂੰ ਸੂਲੀ ਤੇ ਚੜੇ।
ਹੂੰ।
ਉਹਨੇ ਪੁੱਛਿਓ ਤੋ।
ਅੱਛਾ।
ਵੀ ਸੁਣਾ।
ਹੂੰ।
ਕੁਣੋ ਤਰੋ ਕਾਂਗੋ ਗੌਸ ਪਾਕ ਪੀਰ।
ਅੱਛਾ।
ਉਹ ਕਹੇ ਜੇ ਗੌਸ ਪਾਕ ਪੀਰ ਦੇਖਣਾ ਮੇਰੇ ਵਾਲੀ ਥਾਂ ਤੇ ਆ ਜਾ।
ਮਾਰੇ ਵਾਲੀ ਥਾਂ ਪਰ ਆ।
ਇੱਥੇ ਆ।
ਠੀਕ ਹੈ।
ਉੱਤੇ ਨਹੀਂ ਵੀ ਇਸ ਤੋਂ ਰਾਜਾ ਬਣਿਓ।
ਉੱਤੇ ਖੜ ਕੇ ਤੂੰ ਦੇਖਣਾ ਅੱਤਾ ਆ।
ਹਾਂ, ਅੱਤਾ, ਕਾ ਪਹਿਲਾਂ ਉਹ ਦੂਈ ਫਾਂਸੀ ਲਗਾਈ, ਉਹ ਟੂਟ ਗਈ।
ਅੱਛਾ।
ਤੀਸਰ ਫੇਰ ਨੇ ਟੂਟ ਗਈ। ਉਹ ਕਾ ਮੰਨੇ ਤਾਂ ਉਹ ਕੋ ਅੱਤਾ ਹਮਾਰੀ ਥਾਂ।
ਅੱਤਾ ਆ।
ਈ ਘਾਲ ਗਲੇ ਮੇਂ।
ਹਾਂ, ਫੇਰ ਦੀ ਸੀ।
ਫੇਰ ਦੀ ਸੀ ਹੈ।
ਠੀਕ ਹੈ।
ਹਾਂ, ਫਾਂਸੀ ਤੋਂ ਫੰਦਾ ਜਾਈ।
ਹਾਂ ਵੇ ਪਹਿਲਾਂ ਇਹਨੇ ਪਿਆਰ ਕਰ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ।
ਆਸ ਕਿਉਂ ਨਾ ਬਾਣੀ ਜੋ ਪਿੰਡੇ ਸੋਈ ਬਰਮੰਡੇ, ਖੋਜੇ ਸੋ ਪਾਏ।
ਹੂੰ, ਹਾਂ। ਵੀ ਜੁਣ ਚੀਜ਼ ਆਪਾਂ ਖੋਜੀਆਂ ਬਈ ਉਹ ਆਪਣਾ ਅਸਲ ਹੋ ਜੀਏ।
ਉਹ ਅਸਲ ਹੋਈ ਹੈ।
ਠੀਕ, ਆ ਜਾਣੀ ਤੇ ਬਿੱਲਾ ਸਹੀ।
ਆ ਕਹਿ ਹੋਰ।
ਠੀਕ ਹੈ।
ਜਿੰਨੀ ਪਰਮਥੀ ਵਸਾ ਬੜੀ ਤਾਰ ਤੇ ਬਾਹਰ, ਇਹ ਸਾਰੀ ਤਾਰੇ ਅੰਦਰ ਵਸਾ ਬੜੀ।
ਹੂੰ। ਠੀਕ ਹੈ, ਬਸ ਵੀ ਮਾਰ ਨਜ਼ਰੀਆ ਦੇਖੇ ਵੀ ਮੈਂ ਕਾ ਕਾਈ ਚੀਜ਼ ਦੇਖੂੰ ਬੜੇ। ਠੀਕ ਹੈ।
ਹੁਣ ਬਈ ਇਹ ਵਿਦੇਸ਼ੀਆਂ ਕੋ ਜਬ ਨਜ਼ਰ ਹੋਣੇ ਦੀ ਨਿਹਾਲ ਤੇ ਉਹ ਫਿਰ ਨਜ਼ਰ ਕੌਣ ਸੀ ਇਹ ਨਹੀਂ ਹੈ ਇਹ ਜੇ ਬਾਹਰ ਦੇਖਿਆ ਤੇ
ਇਹ ਤੇ ਹਾਂ, ਜਿੱਥਾਂ ਤੱਕ ਭਰ ਨਿਗਾਹ ਜਾਵੇ ਬੜੀ।
ਪਾਠੀ ਕਵਾ ਜਬ ਕਰਮੀ ਆਵੇ ਕਪੜਾ ਸਹਿਜੇ ਮੁਖ ਦਵਾਰ।
ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਹਾਂ।
ਕਰਮੀ ਆਵੇ ਕਪੜਾ ਨਜ਼ਰੀ ਸਹਿਜੇ ਮੁਖ ਦਵਾਰ।
ਠੀਕ ਹੈ।
ਸਹਿਜੇ ਨਜ਼ਰੀ।
ਸਹਿਜੇ ਮੁਖ ਦਵਾਰ।
ਠੀਕ ਹੈ।
ਫਿਰ ਕੋ ਫੇਰ ਕੇ ਫੁਰਨਾ ਦੇਖੀਏ ਦਿਸੇ ਵੇ ਕੋ ਸੱਚਾ ਮੁਕਤੀ ਕਾ ਦਰਬਾਰ।
ਇਹ ਲੈਣ ਔਰ ਕਾਈ ਮਤਲਬ ਹੈ ਇਹ ਜਨ ਕਰਮੇ ਕਪੜਾ ਹੀ ਕਾਈ ਹੋਏ।
ਈ ਈ ਦੇ
ਇਹ ਜਨ ਪਰਮਾਤਮਾ ਤਣ ਦਨੋ ਜਬਰ ਉੱਪਰ ਚਮੜੀ।
ਈ ਕਰਮੇ ਰੋ ਛਾਇਓ ਹੋਇਓ।
ਠੀਕ ਹੈ।
ਈ ਕਰਮੇ ਰੋ ਛੇ, ਈ ਤਾਰੋ ਜਨਮੇ ਰੋ ਛੇ ਕਾਲੇ ਹੋਇਓ।
ਠੀਕ ਹੈ।
ਈ ਤਾਰੋ ਨਗੇਜ ਟੱਕੇ ਹੋਏ ਛੇ।
ਠੀਕ ਹੈ। ਇਹ ਉੱਥਾਂ ਦੇ ਕਰੀ ਰਹੀ ਹੈ ਜਿੱਥਾਂ ਦੇ ਹਮਾਰੇ ਸਾਹ ਚੱਲਨੇ ਬੜੇ। ਠੀਕ ਹੈ। ਤੋੜ ਹੀ ਚੜਈ ਹੈ ਇਹ ਨਾ ਭਈਆ ਤੋੜ।
ਈ ਬਸ ਈ ਤੇ ਫਾਟ ਗਿਓ।
ਫਾਟ ਗਿਓ।
ਫਾਟ ਗਿਓ ਘਾਲ ਦੋ, ਫਾਟ ਗਿਓ ਸੜਾਲ ਦੋ, ਘਾਲ ਦੋ।
ਹੂੰ ਹਾਂ ਠੀਕ ਹੈ।
ਠੀਕ ਆ।
ਹੂੰ ਲਓ ਜੀ, ਇਹ ਗੱਲੋਂ ਗਲੇ ਆਪਾਂ ਅੱਜ ਵੀਡੀਓ ਇੱਥੇ ਸਮਾਪਤ ਕਰਾਂ ਤੇ ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਜੋ ਤੇ ਕਿ ਜੇ ਵੀਡੀਓ ਵਧੀਆ ਲੱਗੀ ਤੇ ਅੱਗੇ ਜ਼ਰੂਰ ਬਣਾਈਆਂ ਬਾਬਾ ਅਗਲੇ ਕੋ ਵੀਡੀਓ ਵਲੀ ਲਈਆਂ ਪੁਰਾਣੇ ਜ਼ਮਾਨੇ ਦੀ ਗੱਲਾਂ ਬਾਤਾਂ ਕਰੀਆਂ।
ਹਾਂ।
ਸੋ ਇਹ ਗੱਲੋਂ ਅਗਲੇ ਤੁਹਾਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।